ਪੰਜਾਬ ਸਰਕਾਰ ਪੰਜਾਬ ਪੁਲਿਸ ਐਂਟੀ ਨਾਰਕੋਟਿਕਸ ਟਾਸਕ ਫੋਰਸ ਵੱਲੋਂ ਜੋ ਸਾਡਾ ਨਸ਼ਿਆਂ ਦੇ ਵਿਰੁੱਧ ਅਭਿਆਨ ਚੱਲ ਰਿਹਾ ਹੈ ਉਸੇ ਅਭਿਆਨ ਦੇ ਵਿੱਚ ਸਾਨੂੰ ਇੱਕ ਹੋਰ ਸਫਲਤਾ ਮਿਲੀ ਹੈ ਜਿਸ ਦੇ ਵਿੱਚ ਕੱਲ ਸਾਡੀ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਬਾਰਡਰ ਰੇਜ ਦੀ ਟੀਮ ਜੋ ਤਰਨਤਾਰਨ ਦੇ ਏਰੀਆ ਦੇ ਵਿੱਚ ਆਪਣੇ ਐਕਸ਼ਨ ਤੇ ਸੀ ਜਿਸ ਦੀ ਅਗਵਾਈ ਡੀਐਸਪੀ ਰਵੀਸ਼ੇਰ ਜੀ ਕਰ ਰਹੀ ਸੀ ਸੋ ਪਿੰਡ ਸੋਰ ਸਿੰਘ ਪਿੱਖੀਵਿੰਡ ਦੇ ਵਿੱਚ ਇੱਕ ਬੰਦੇ ਨੂੰ ਕਾਬੂ ਕੀਤਾ ਜਿਸ ਦਾ ਨਾਮ ਜੋਬਨ ਜੀ ਸਿੰਘ ਉਰਫ ਜੋਬਨ ਪੁੱਤਰ ਮੁਖਤਿਆਰ ਸਿੰਘ ਪਿੰਡ ਕੋਟਲੀ ਸੋਰ ਸਿੰਘ ਥਾਣਾ ਪਿੱਖੀਵਿੰਡ ਸੋ ਇਹਨੂੰ ਕਾਬੂ ਕਰਕੇ ਇਹਨੇ ਫਰਦਰ ਜਦੋਂ ਇਹਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਤਲਾਸ਼ੀ ਦੇ ਦੌਰਾਨ ਇਸਦੇ ਪਾਸੋਂ 3 ਕਿਲੋ 105 ਗ੍ਰਾਮ ਹੈਰੋਇਨ ਦੋ ਜਿਹੜੇ ਦੇਸੀ 32 ਬੋਰ ਦੇ ਪਿਸਟਲ 25 ਰੌਂਦ 32 ਬੋਰ 12 ਰੌਂਦ 12 12 ਬੋਰ ਦੋ ਮੈਗਜ਼ੀਨ ਤੇ ਇੱਕ ਇਲੈਕਟ੍ਰੋਨਿਕਸ ਦਾ ਵੇਇੰਗ ਸਕੇਲ ਜਿਹਦੇ ਨਾਲ ਉਹ ਹੈਰੋਇਨ ਦੀ ਸਕੇਲਿੰਗ ਵੇਇੰਗ ਕਰਦੀ ਸੀ weight ਕਰਦੀ ਸੀ ਸੋ ਇਹ ਇਹ ਦੋਸ਼ੀ ਜੋ ਇਹਦੀ ਉਮਰ ਜਿਹੜੀ ਆ ਉਹ ਲਗਭਗ 21 ਸਾਲ ਹੈ ਤੇ ਇਹ ਜਿਹੜਾ ਇੱਕ ਕਨਸਾਈਨਮੈਂਟ ਆਪਣੀ ਵੱਡੀ ਮਾਤਰਾ ਦੇ ਵਿੱਚ ਆਪਣੇ ਪਾਸ ਰੱਖ ਕੇ ਬੈਠਾ ਸੀ ਸੋ ਇਹਦੇ ਇੱਕ ਪਾਸੋਂ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਰਿਕਵਰੀ ਹੋਣੀ ਉਹ ਐਨਟੀਐਫ ਦੇ ਲਈ ਇੱਕ ਸੀ ਸਾਡੇ ਬਸਿਕ ਸਾਡੀ ਇੱਕ ਵੱਡੀ ਸਫਲਤਾ ਹੈ ਪਤਾ ਲੱਗਾ ਕਿੱਥੋਂ ਲੈ ਕੇ ਆਇਆ ਸੀ ਕਿ ਕਿੱਥੇ ਅੱਗੇ ਜਿਹੜੀ ਚੇਂਜ ਹੋਣੀ ਹੈ ਹਾਂਜੀ ਇਹਦੀ ਅਜੇ ਪੁਸ਼ਕਿਸ਼ ਜਾਰੀ ਹੈ ਅਜੇ ਅੱਜ ਨੂੰ ਮਾਨਯੋਗ ਜਸ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ ਸੈਕੰਡ ਡੇ ਹੈ ਇਹਦੀ ਪੁਸ਼ਕਿਸ਼ ਤੋਂ ਅਗਲੀ ਜਿਹੜੀ ਜਿਹੜੇ ਦੇ ਸਾਥੀ ਨੇ ਜਿਹੜੇ ਪਿਛਲੇ ਲਿੰਕ ਨੇ ਜਾਂ ਅੱਗੇ ਕਿਹਨਾਂ ਨੂੰ ਸੇਲ ਕਰਦਾ ਸੀ ਉਹ ਸਾਰੀ ਚੀਜ਼ ਨੂੰ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਪਛਾਹਿਆ ਗਿਆ ਇੰਨੀ ਵੱਡੀ ਮਾਤਰਾ ਦੇ ਵਿੱਚ ਡਰੋਨ ਦੇ ذریعے ਪਾਕਿਸਤਾਨ ਤੋਂ ਹੀ ਆਉਂਦੀ ਆ ਉਸ ਨੂੰ ਨਾਲ ਵੀ ਨਿਪਟਾਰਾ ਕਰਦੇ ਕਿਉਂਕਿ ਇਹ ਬਾਰਡਰ ਰੀਜਾ ਦਾ ਹੈ ਬਿਲਕੁਲ ਜੀ ਇਸ ਗੱਲ ਨੂੰ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ ਸਾਰੀ ਜਿਹੜੀ ਜ਼ਿਆਦਾਤਰ ਡਰੱਗ ਹੈ ਜਿਹੜੀ ਉਹ ਥਰੂ ਡਰੋਨ ਹੀ ਆਈ ਹੈ ਉਹ ਸਪਲਾਈ ਹੋ ਰਹੀ ਹੈ ਸੋ ਜਿਸ ਰੂਪ ਚ ਮਿਲੀ ਹੈ ਤਾਂ ਉਸ ਤੋਂ ਵੀ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਡਰੋਨ ਦੇ ਰਾਈ ਕਨਸਾਈਨਮੈਂਟ ਆਈ ਹੈ ਉਹ ਨਹੀਂ ਦੇ ਤਾਂ ਕੰਮ ਕਰ ਰਿਹਾ ਜਿਹੜੇ ਨੇ ਵੈਪਨ ਦੇ ਸਿੱਧਾ ਇਹ ਤਰ੍ਹਾਂ ਕਿਸ ਕਮਲੀਰ ਹੁੰਦਾ ਸੀਗਾ ਇਹ ਹੈ ਵੈਪਨ ਜਿਸ ਤਰ੍ਹਾਂ ਕੀ ਦੀ ਪ੍ਰੀਵਿਅਸ ਹਿਸਟਰੀ ਆ ਇਹਦੇ ਤੇ ਪਹਿਲਾਂ ਵੀ ਇੱਕ ਆ ਥਾਣਾ ਪਕੀ ਰਵਿੰਡ ਦੇ ਵਿੱਚ ਆ 2024 ਦੇ ਵਿੱਚ ਤੇ ਕੇਸ ਰਿਜਿਸਟਰ ਹੋਇਆ ਜਿਹਦੇ ਵਿੱਚ ਲੜਾਈ ਝਗੜੇ ਦਾ ਕੇ 326 325 ਦੀਆਂ ਧਾਰਾਵਾਂ ਲੱਗੀਆਂ ਨਾਲ ਆਰਮ ਜੈਕਟ ਦੀ ਧਾਰਾ ਲੱਗੀ ਆ ਉਸ ਦੇ ਵਿੱਚ ਵੌਂਟਡ ਸੀ ਤੇ ਅਜੇ ਤੱਕ ਫੜਿਆ ਨਹੀਂ ਸੀ ਗਿਆ ਅਜੇ ਪੀਓ ਨਹੀਂ ਸੀ ਹੈਗਾ ਜੇ ਵੌਂਟਡ ਜਸਟ ਵੌਂਟਡ ਆ ਪਰ ਅਰੈਸਟ ਪੈਂਡਿੰਗ ਸੀ ਇਹਦੀ ਨਾਲ ਹੀ ਇਹਦੇ ਇਹ ਜਿਹੜਾ ਜਿਹੜਾ ਇਹਦੇ ਕੋ ਦੋ ਵੈਪਨ ਮਿਲੇ ਨੇ ਉਹ ਇਹਨੇ ਉਹ ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜੀ ਇੱਕ ਕਨਸਾਈਨਮੈਂਟ ਦੇ ਨਾਲ ਹੀ ਇਹਨੂੰ ਰিসিਵ ਹੋਇਆ ਹੈ ਅਗਲਾ ਕੋਈ ਹੋਰ ਇਹਦਾ ਲਿੰਕ ਹੈ ਸੋ ਇਹਦੀ ਹਿਸਟਰੀ ਜਿਹੜੀ ਆ ਲੜਾਈ ਝਗੜਾ ਤੇ ਲੁੱਟਖੋਹਾਂ ਦੀ ਹਿਸਤਰੀ ਜਿਹੜੀ ਹੈ ਮੋਬਾਈਲ ਫੋਨ ਜਿਹੜਾ ਮਿਲਿਆ ਉਸ ਤੋਂ ਕੁਝ ਪਤਾ ਲੱਗ ਸਕਿਆ ਮੋਬਾਈਲ ਫੋਨ ਦੇ ਨੰਬਰ ਪਾਕਿਸਤਾਨ ਦੇ ਨਾਲ ਲਿੰਕ ਜੀ ਇਹ ਚੀਜ਼ ਮੋਬਾਈਲ ਇਹਦਾ ਕਬਜ਼ੇ 'ਚ ਲਿਆ ਗਿਆ ਜਿਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ ਉਸ ਤੋਂ ਅਗਲੀ ਗੱਲ ਜੋ ਗੱਲ ਆਵੇਗੀ ਉਸ ਅਕੋਰਡਿੰਗ ਅਗਲੀ ਤਫ਼ਤੀਸ਼ ਹੋਵੇਗੀ ਨੇ ਉਹ ਸਰ ਵੀ ਪਤਾ ਪਤਾ ਹਵਾਲਾ ਨਾ ਜੀ ਹਾਂ ਜੀ ਇਸ ਸੀਜ਼ਨ ਨੂੰ ਜਿਹੜਾ ਉਹ ਖੰਗਾਲਿਆ ਚ ਆ ਰਿਹਾ ਇਹਦੀ ਪੁੱਛ ਕਿਸ ਤੇ ਰਾਈ ਤੇ ਅਫਰਦਰ ਟੈਕਨੀਕਲ ਚ ਚ ਨਾਲ ਕਿ ਇਹਦੇ ਡਾਇਰੈਕਟ ਲਿੰਕ ਜੇ ਜਾਂ ਇਹਦੇ ਵਿੱਚ ਕੋਈ ਹੋਰ ਵੀ ਚੈਨਲ ਹਨ ਸਰ ਇਲੈਕਟ੍ਰੋਨਿਕ ਮੰਡਾ ਮੇਲਾ ਲੱਗਦਾ ਉਸ ਤੋਂ ਵੀ ਇਹ ਛੋਟੀ ਛੋਟੀ ਮਾਤਰਾ ਦੇ ਵਿੱਚ ਅੱਗੇ ਸੇਲ ਕਰਦਾ ਜੀ ਇਹ ਇਹਦੇ ਅੱਗੇ ਸੇਲ ਕਰਨ ਦੀਆਂ ਗੱਲਾਂ ਕੋਈ ਨੇ ਰਿਵੀਲ ਕੀਤੀਆਂ ਨੇ ਜਿਹੜੀਆਂ ਤਫਤੀਸ਼ ਦੇ ਵਿੱਚ ਲੈ ਆਂਦੀਆਂ ਗਈਆਂ ਸਰ ਏਜਪੀ ਐਜ ਹੋਰ ਇਦੀ ਏਜ 21 ਸਾਲ ਹੈ ਇਹਨਾਂ ਦੀ ਆਪਣੀ ਪਿੰਡ ਦੇ ਵਿੱਚ ਥੋੜੀ ਜਿਹੀ ਜ਼ਮੀਨ ਹੈ 3-4 ਕਨਾਲ ਜ਼ਮੀਨ ਹੈ ਇਹਦੀ ਪਹਿਲਾਂ ਇਹ 2 ਸਾਲ ਅੰਮ੍ਰਿਤਸਰ ਸਿਟੀ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਰਿਹਾ ਇਸ ਟਾਈਮ ਜਿਹੜਾ ਇਹ ਡਰਗ ਦਾ ਧੰਦਾ ਕਰਨ ਲੱਪਿਆ ਨਾਲ ਹੀ ਇਹ ਫੋਰਨ ਵੀ ਜਿਹੜਾ ਜੋ ਪੁਸ਼ਕਿਸ ਤੋਂ ਸਾਹਮਣੇ ਆਇਆ ਕਿ ਕੋ ਪੁਰਤਗਾਲ ਜਾਣਾ ਚਾਹੁੰਦਾ ਸੀ ਫਰਦਰ ਸਰ ਹੁਣ ਕਿੰਨੇ ਵਿਅਕਤੀ ਨੇ ਟੋਟਲ ਇਹਦੇ ਵਿੱਚ ਇੱਕ ਦੋਸ਼ੀ ਨੂੰ ਫੜਿਆ ਗਿਆ ਹੈ ਜੋ ਇਹਦੀ ਜੋ ਜਿਸ ਪਾਸੋਂ ਸਰੀਰ ਰਿਕਵਰੀ ਹੋਈ ਹੈ ਇਹਦੀ ਜਿਹੜੀ ਪੁਸ਼ਕਿਸ ਜਿਹੜੀ ਆ ਉਹ ਮੁਕਦਮੇ ਦੇ ਵਿੱਚ ਚੱਲ ਰਹੀ ਆ ਅਗਲੀ ਜਿਹੜੀ ਕੋ ਗੱਲ ਦੱਸੇਗਾ ਉਹਨਾਂ ਤੇ ਐਕਸ਼ਨ ਉਹਦੇ ਅਕੋਰਡਿੰਗ ਹੋਏਗਾ। ਉਹਦੇ ਵਿੱਚ ਚੱਲ ਰਹੀ ਹੈ ਸਾਡੀ ਤਫਤੀਸ਼ ਉਹਦੇ ਵਿੱਚ ਚੱਲ ਰਹੀ ਹੈ। ਠੀਕ ਹੈ। ਥੈਂਕ ਯੂ। ਲੱਕੀ